ਗੱਲ ਕਰਾਂਗੇ ਜੋ ਸਿਹਤ ਲਈ ਹਾਨੀਕਾਰਕ ਹੈ, ਜਿਸ ਦੇ ਜਦੋਂ ਵੀ ਜ਼ਿਕਰ ਹੁੰਦਾ ਹੈ ਤੇ ਉਸ ਦੇ ਬੋਤਲ ਤੇ ਲਿਖਿਆ ਹੁੰਦਾ ਹੈ ਕਿ ਸਿਹਤ ਲਈ ਇਹ ਚੀਜ਼ ਚੰਗੀ ਨਹੀਂ ਹੈ, ਸਿਹਤ ਲਈ ਹਾਨੀਕਾਰਕ ਹੈ। ਫਿਰ ਵੀ ਅਸੀਂ ਵਿਆਹਾਂ ਤੇ, ਜਸ਼ਨਾਂ ਤੇ, ਖੁਸ਼ੀ ਦੇ ਮੌਕੇ ਤੇ ਉਸ ਦਾ ਜਿਹੜਾ ਲਗਾਤਾਰ ਇਸਤੇਮਾਲ ਕਰਦੇ ਹਨ। ਤੇ ਇਹ ਚੀਜ਼ ਮਰਦਾਂ ਦੇ ਵਿੱਚ ਕਾਫੀ ਸ਼ੌਕ ਨਾਲ ਪੀਤੀ ਜਾਂਦੀ ਆ। ਗੱਲ ਕਰ ਰਹੇ ਹਾਂ ਸ਼ਰਾਬ ਦੀ। ਸ਼ਰਾਬ ਅਜਿਹੇ ਮੌਕੇ ਹੁੰਦੇ ਨੇ ਜਦੋਂ ਕਿਸੇ ਨੇ ਕੁਝ ਪਾਰਟੀ ਕਰਨੀ ਆ ਜਾਂ ਕਈ ਵਾਰੀ ਦੋ ਚਾਰ ਯਾਰ ਮਿੱਤਰ ਬੈਠਦੇ ਨੇ, ਤਾਂ ਉਹ ਵੀ ਜਿਹੜਾ ਉਹ ਸ਼ਰਾਬ ਦਾ ਸੇਵਨ ਕਰਦੇ ਨੇ। ਤੇ ਮਰਦਾਂ ਦੇ ਲਈ ਇਸ ਚੀਜ਼ ਦੇ ਇਸਤੇਮਾਲ ਤੇ ਕਈ ਕਿੱਸੇ, ਕਈ ਕਹਾਵਤਾਂ ਬਣੀਆਂ ਤੇ ਉਸ ਤੋਂ ਬਾਅਦ ਕਈ ਪ੍ਰਸ਼ਾਸਨਿਕ ਜਿਹੜੇ ਕਲਾਮ ਵੀ ਚਲਾਏ ਗਏ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਮੁਹਿੰਮ ਚਲਾਈ ਗਈ ਕਿ ਜਿੱਥੇ ਵੀ ਸ਼ਰਾਬ ਦੀਆਂ ਤਸਵੀਰਾਂ ਦੱਸੀਆਂ ਜਾਣ, ਉੱਥੇ ਲਿਖਿਆ ਜਾਵੇ ਕਿ ਇਹ ਸਿਹਤ ਲਈ ਹਾਨੀਕਾਰਕ ਹੈ। ਤੇ ਅਸੀਂ ਇਹ ਵੀ ਕਹਿੰਦੇ ਹਾਂ ਕਿ ਇਹ ਸਿਹਤ ਲਈ ਹਾਨੀਕਾਰਕ ਹੈ, ਪਰ ਹੌਲੀ-ਹੌਲੀ ਹੁਣ ਇਹਦਾ ਟ੍ਰੈਂਡ ਬਦਲ ਰਿਹਾ। ਟ੍ਰੈਂਡ ਸਿਹਤ ਲਈ ਨਹੀਂ, ਇਸ ਦਾ ਟ੍ਰੈਂਡ ਬਦਲ ਰਿਹਾ ਸੇਵਨ ਲਈ, ਕਿਉਂਕਿ ਹੁਣ ਜਿੱਥੇ ਇਹ ਚੀਜ਼ ਪਹਿਲਾਂ ਮਰਦਾਂ ਲਈ ਸ਼ੌਕੀਨ ਦੇ ਤੌਰ ਤੇ ਪੀਤੀ ਜਾਂਦੀ ਸੀ, ਕੋਈ ਇਹ ਵੀ ਕਹਿੰਦਾ ਕਿ ਅਸੀਂ ਦੁੱਖ ਦੇ ਵਿੱਚ ਪੀਂਦੇ ਹਾਂ, ਪਰ ਹੁਣ ਲਗਾਤਾਰ ਇਸ ਦਾ ਟ੍ਰੈਂਡ ਸਾਡੇ ਮੁਲਕ ਦੇ ਵਿੱਚ, ਭਾਰਤ ਦੇ ਵਿੱਚ, ਕਈ ਸੂਬਿਆਂ ਦੇ ਵਿੱਚ ਅਜਿਹਾ ਆ ਗਿਆ ਹੈ ਕਿ ਉੱਥੇ ਮਰਦਾਂ ਨਾਲੋਂ ਵੱਧ ਸ਼ਰਾਬ ਦਾ ਸੇਵਨ ਔਰਤਾਂ ਕਰਦੀਆਂ ਹਨ। ਤੁਹਾਨੂੰ ਹੈਰਾਨੀਜਨਕ ਲੱਗੇਗਾ, ਸਾਨੂੰ ਵੀ ਲੱਗਿਆ ਸੀ ਜਦੋਂ ਅਸੀਂ ਇਸ ਸੰਬੰਧ ਦੇ ਵਿੱਚ ਰਿਪੋਰਟ ਪੜ੍ਹੀ ਸੀ। ਪਰ ਉਹ ਰਿਪੋਰਟ ਕੀ ਕਹਿੰਦੀ ਆ ਤੇ ਉਸ ਰਿਪੋਰਟ ਦੇ ਆਧਾਰ ਤੇ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਭਾਰਤ ਦੇ ਵੱਖ-ਵੱਖ ਸੂਬੇ ਉਹ ਜਿੱਥੇ ਮਰਦਾਂ ਨਾਲੋਂ ਵੱਧ ਸ਼ਰਾਬ ਔਰਤਾਂ ਪੀਂਦੀਆਂ ਨੇ। ਰਾਸ਼ਟਰੀ ਪਰਿਵਾਰ ਸਿਹਤ ਸਰਵੇਖਣ ਜਿਹੜਾ 2019-21 ਤੱਕ ਦੇ ਆਂਕੜਿਆਂ ਦੀ ਜੇਕਰ ਮੰਨੀਏ ਤਾਂ ਔਰਤਾਂ ਵਿੱਚ ਸ਼ਰਾਬ ਦਾ ਰੁਝਾਨ ਕਾਰਨ ਜਿਹੜਾ ਉਹ ਬਣਿਆ ਤੇ ਉਸ ਦਾ ਜਿਵੇਂ ਕਿ ਸਥਾਨਕ ਪਰੰਪਰਾਵਾਂ ਹੋ ਗਈਆਂ, ਬਦਲਦੀ ਜੀਵਨ ਸ਼ੈਲੀ ਹੋ ਗਈ ਜਾਂ ਸਮਾਜਿਕ ਸਵੀਕ੍ਰਿਤੀ ਹੋ ਗਈ, ਤਾਂ ਜਾਂ ਫਿਰ ਆਜ਼ਾਦੀ ਦੀ ਜਿਹੜੀ ਗੱਲ ਕਹਿੰਦੀਆਂ ਨੇ ਕਿ ਅਸੀਂ ਮਰਦਾਂ ਬਰਾਬਰ ਨੇ, ਜਾਂ ਫਿਰ ਜਿਹੜੇ ਗੱਲਾਂ ਕਈ ਕਿਸਮ ਦੀਆਂ ਸਮਾਜ ਦੇ ਵਿੱਚ ਪ੍ਰਚਲਿਤ ਨੇ ਕਿ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ, ਜਾਂ ਫਿਰ ਤੁਸੀਂ ਅਕਸਰ ਪੱਬਾਂ ਕਲੱਬਾਂ 'ਚ ਵੀ ਦੇਖਿਆ ਹੋਣਾ ਜਾਂ ਕਈ ਤਰ੍ਹਾਂ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਹੁੰਦੀਆਂ ਨੇ। ਤੇ ਆਦੀਵਾਸੀ ਖੇਤਰਾਂ ਵਿੱਚ ਤਾਂ ਸ਼ਰਾਬ ਪੀਣ ਰੋਜ਼ਾਨਾ ਜੀਵਨ ਦਾ ਹਿੱਸਾ ਹੈ ਤੇ ਇਸ ਦੇ ਨਾਲ ਹੀ ਸਰੀਰ ਵਿੱਚ ਵੀ ਤਣਾਅ ਵਰਗੇ ਕਾਰਨਾਂ ਕਰਕੇ ਔਰਤਾਂ ਵਿੱਚ ਸ਼ਰਾਬ ਦਾ ਪ੍ਰਚਲਨ ਜਿਹੜਾ ਉਹ ਵੱਧ ਰਿਹਾ। ਇਸ ਲਿਸਟ ਦੇ ਵਿੱਚ ਜੇਕਰ arunachalpradesh ਦਾ ਨਾਂ ਜਿਹੜਾ ਉਹ ਸਭ ਤੋਂ ਟੌਪ ਤੇ ਹੈ ਤੇ ਇੱਥੇ ਔਰਤਾਂ ਵਿੱਚ ਸ਼ਰਾਬ ਪੀਣ ਦੀ 24.2% ਦੀ ਜਿਹੜੀ ਆ ਉਹ ਅੰਕੜਾ ਨਿਕਲ ਕੇ ਆਇਆ। ਮਹਿਮਾਨਾਂ ਨੂੰ ਅਯੋਗ ਜਾਂ ਚੌਲਾਂ ਦੀ ਬੀਅਰ ਜਿਹੜੀ ਆ ਉਹ ਇੱਥੇ ਪਰੋਸੇ ਜਾਣ ਦੀ ਇੱਕ ਪਰੰਪਰਾ ਵੀ ਹੈ। ਜੇਕਰ ਸਿੱਕਮ ਦੀ ਗੱਲ ਕਰੀਏ ਤਾਂ ਇੱਥੇ 16.2% ਔਰਤਾਂ ਸ਼ਰਾਬ ਪੀਂਦੀਆਂ ਹਨ। ਇੱਥੇ ਛਾਂਗ ਨਮਕ ਇੱਕ ਪ੍ਰਸਿੱਧ ਜਿਹੜੀ ਸਥਾਨਕ ਬੀਅਰ ਬਣਾਈ ਜਾਂਦੀ ਹੈ, ਜੋ ਕਿ ਬਾਜਰੇ ਤੋਂ ਬਣੀ ਹੁੰਦੀ ਹੈ, ਤੇ ਇੱਥੇ ਜਿਹੜੀ ਆ ਉਹ ਬਾਅਦ ਤੋਂ Asam ਆਉਂਦਾ ਹੈ, ਜਿੱਥੇ 7.3% ਔਰਤਾਂ ਸ਼ਰਾਬ ਪੀਂਦੀਆਂ ਹਨ। ਯਾਨੀ ਕਿ ਸਭ ਤੋਂ ਪਹਿਲਾਂ arunachalpradesh, ਉਸ ਤੋਂ ਬਾਅਦ sikkim ਤੇ ਫਿਰ ਜਿਹੜਾ ਉਹ Asam। ਤੇ ਤਿੰਨ ਸੂਬੇ ਅਸੀਂ ਤੁਹਾਨੂੰ ਦੱਸਤੇ ਤੇ ਇਹਨਾਂ ਦੀ ਰੇਸ਼ੋ ਵੀ। ਤੇ ਲਗਾਤਾਰ ਹੁਣ ਤਿੰਨ ਟੋਪ ਜਿਹੜੇ ਸਾਡੇ ਮੁਲਕ ਦੇ ਵਿੱਚ ਤਾਂ ਸੂਬੇ ਆ ਗਏ, ਪਰ ਇਸ ਦੇ ਨਾਲ ਹੀ ਜਿਹੜਾ ਅਗਲਾ ਸੂਬਾ ਹੈ ਜਿੱਥੇ 6.7% ਮਰਦਾਂ ਦੇ ਨਾਲ ਮੁਕਾਬਲੇ ਦੇ ਵਿੱਚ ਔਰਤਾਂ ਜ਼ਿਆਦਾ ਸ਼ਰਾਬ ਦਾ ਸੇਵਨ ਕਰਦੀਆਂ ਹਨ, ਉਹ ਹੈ telangana। ਇੱਥੇ ਔਰਤਾਂ ਸ਼ਹਿਰਾਂ ਨਾਲੋਂ ਪਿੰਡਾਂ ਵਿੱਚ ਜ਼ਿਆਦਾ ਸ਼ਰਾਬ ਪੀਂਦੀਆਂ ਹਨ। ਇੱਥੇ ਖੁਸ਼ੀ ਅਤੇ ਦੁੱਖ ਦੋਵੇਂ ਜਿਹੜੇ ਤੌਰ ਤਰੀਕੇ ਹੁੰਦੇ ਨੇ ਉੱਥੇ ਪ੍ਰਚਲਨ ਹੈ ਤੇ ਸਥਾਨੀ ਜੇਕਰ ਕੋਈ ਤਿਉਹਾਰ ਹੋਵੇ, ਕੋਈ ਵਿਆਹ ਸਮਾਗਮ ਹੋਵੇ ਤੇ ਉੱਥੇ ਵੀ ਸ਼ਰਾਬ ਦਾ ਸੇਵਨ ਜਿਹੜਾ ਉਹ ਖੂਬ ਚੱਲਦਾ ਹੈ। ਹਾਲਾਂਕਿ ਝਾਰਖੰਡ ਦੇ ਵਿੱਚ 6.1% ਔਰਤਾਂ ਜਿਹੜੀਆਂ ਨੇ ਉਹ ਸ਼ਰਾਬ ਪੀਂਦੀਆਂ ਹਨ ਤੇ ਕਈ ਆਦੀਵਾਸੀ ਖੇਤਰਾਂ ਦੇ ਵਿੱਚ ਸ਼ਰਾਬ ਸੱਭਿਆਚਾਰਕ ਰਸਮਾਂ ਦਾ ਇੱਕ ਹਿੱਸਾ ਹੁੰਦੀ ਹੈ। ਤੇ ਤੁਹਾਡੇ ਸੋਸ਼ਲ ਮੀਡੀਆ ਤੇ ਵੀ ਕਈ ਵਾਰੀ ਤੁਸੀਂ ਆਪ ਵੇਖਿਆ ਹੋਣਾ ਕਿ ਔਰਤਾਂ ਜਿਹੜੀਆਂ ਨੇ ਉਹ ਸ਼ਰਾਬ ਵੰਡ ਵੀ ਰਹੀਆਂ ਨੇ, ਪਰੋਸ ਵੀ ਰਹੀਆਂ ਨੇ ਤੇ ਆਪ ਵੀ ਡਰਿੰਕ ਕਰ ਰਹੀਆਂ ਨੇ। ਪਰ ਹੌਲੀ ਹੌਲੀ ਇਹ ਚੀਜ਼ ਜਿਹੜੀ ਹੈ ਬਦਲ ਰਹੀ ਆ। ਸਾਡਾ ਸਿਰਫ ਇਸ ਕਰਕੇ ਦੱਸਣਾ ਸੀ ਕਿਉਂਕਿ ਲਗਾਤਾਰ ਹੁਣ ਇੱਕ ਜਦੋਂ ਡਾਟਾ ਸਾਹਮਣੇ ਆਉਂਦਾ ਹੈ ਤੇ ਉਹ ਚਰਚਾ ਦੇ ਵਿੱਚ ਆ ਜਾਂਦਾ ਹੈ। ਤੇ ਅੱਜ ਅਸੀਂ ਇਸੇ ਮਸਲੇ ਤੇ ਚਰਚਾ ਕੀਤੀ ਆ ਕਿ ਹੌਲੀ ਹੌਲੀ ਜਿਹੜੀ ਆ ਉਹ ਮਰਦਾਂ ਦੀ ਬਰਾਬਰੀ ਦਾ ਮੁਕਾਬਲੇ 'ਚ ਹੁਣ ਸ਼ਰਾਬ ਦਾ ਸੇਵਨ ਔਰਤਾਂ ਵੀ ਕਿਤੇ ਨਾ ਕਿਤੇ ਸੂਬੇ ਦੇ ਵਿੱਚ ਕਰਨ ਲੱਗ ਪਈਆਂ ਨੇ। ਪਰ ਅਸੀਂ ਜਿਹੜੀ ਜਨਤਕ ਦੀ ਹੀ ਗੱਲ ਕਰਾਂਗੇ ਤੇ ਇਹੀ ਗੁਜ਼ਾਰਿਸ਼ ਸਭ ਨੂੰ ਕਰਾਂਗੇ ਕਿ ਹੱਦ ਤੋਂ ਜ਼ਿਆਦਾ ਕਿਸੇ ਵੀ ਚੀਜ਼ ਦਾ ਸੇਵਨ ਸਿਹਤ ਲਈ ਹਾਨੀਕਾਰਕ ਹੁੰਦਾ ਹੈ। ਤੇ ਜਿਹੜੀ ਸ਼ਰਾਬ ਤੁਸੀਂ ਪੀਂਦੇ ਹੋ ਉਸ ਦੇ ਬੋਤਲ ਦੇ ਡੱਟ ਖੋਲ੍ਹਣ ਤੋਂ ਪਹਿਲਾਂ ਉਸ ਦੇ ਜਿਹੜਾ ਪੋਸਟਰ ਹੁੰਦਾ ਹੈ ਉੱਥੇ ਵੀ ਲਿਖਿਆ ਹੁੰਦਾ ਹੈ ਕਿ ਸ਼ਰਾਬ ਸਿਹਤ ਲਈ ਹਾਨੀਕਾਰਕ ਹੈ।